ਬੇਜੀ, ਤੈਨੂੰ ਕਿਸੇ ਨੇ ਪੁੱਛਿਆ ਵੀ ਵਿਆਹ ਵਾਲੀ ਕੁੜੀ ਦੇ ਕੱਪੜੇ ਪਹਿਲਾਂ ਲਾਲ ਰੰਗ ਦੇ ਹੀ ਹੁੰਦੇ ਸੀ ਕਿ ਕੋਈ ਹੋਰ ਰੰਗ ਵੀ ਹੁੰਦਾ ਸੀ?
ਉੱਤੇ ਤਾਂ ਚੰਦੋਆ ਹੁੰਦਾ, ਨਾਨਕੇ ਲਿਆਉਂਦੇ। ਤੇ ਉੱਤੋਂ ਦੀ ਚਿੱਟਾ ਚਾਦਰਾ ਹੁੰਦਾ, ਸਹੁਰੇ ਲੈ ਕੇ ਜਾਂਦੇ। ਤੇ ਜਦੋਂ ਲਾਹੁੰਦੇ ਉਦੋਂ ਘੱਗਰੀ ਪਾਈ ਹੁੰਦੀ, ਸ਼ੈਲ ਦੀ ਕਤੂਨ ਲੱਗੀ ਹੁੰਦੀ।
ਕਤੂਨ ਕੀ ਹੁੰਦਾ?
ਲੈ, ਕਤੂਨ ਮੈਂ ਕੀ ਦੱਸਾਂ, ਕਤੂਨ ਲੱਗੀ ਹੁੰਦੀ ਏਡੀ ਏਡੀ ਚੌੜੀ।
ਅੱਛਾ, ਲੈਸ ਕਹਿ ਦਿੰਦੇ ਜਿਹਨੂੰ ਆਪਾਂ ਹੁਣ।
ਹਾਂ, ਤੇ ਊਂ ਘੱਗਰੇ ਪਾਉਂਦੀਆਂ, ਪਾਣੀ ਭਰਦੀਆਂ, ਕੰਮ ਕਰਦੀਆਂ, ਚੁਟਕੀਆਂ ਵਾਲੇ, ਚੁਟਕੀਆਂ ਵਾਲੇ ਘੱਗਰੇ।
ਨਹੀਂ ਨਹੀਂ, ਵਿਆਹ ਵਾਲੇ ਦਿਨ ਰੰਗ ਲਾਲ ਹੀ ਹੁੰਦਾ ਸੀ ਕੱਪੜਿਆਂ ਦਾ ਕਿ ਕਿਸੇ ਮਰਜ਼ੀ ਰੰਗ ਦੇ ਹੁੰਦੇ?
ਜਾਂ ਹਰਾ ਹੁੰਦਾ ਜਾਂ ਪਿਆਜੀ।
ਅੱਛਾ, ਵੀ ਐ ਨਹੀਂ ਹੁੰਦਾ ਸੀ ਵੀ ਲਾਲ ਹੀ ਹੁੰਦਾ?
ਨਾ।
ਕੋਈ ਵੀ ਰੰਗ ਹੋ ਜਾਂਦਾ।
ਹਾਂ, ਨਹੀਂ, ਕੋਈ ਨਹੀਂ, ਜੇ ਤਾਂ ਪਿਆਜੀ ਹੁੰਦਾ ਜਾਂ ਹਰਾ ਹੁੰਦਾ।
ਅੱਛਾ।
ਸੂਟ। ਤੇ ਨਾਨਕੇ ਚੰਦੋਆ ਲਿਆਉਂਦੇ।
ਚੰਦੋਆ ਕੀ ਹੁੰਦਾ ਹੁਣ?
ਉੱਤੇ ਲੈਣ ਵਾਲਾ, ਚਿੜੀਆਂ ਹੁੰਦੀਆਂ ਵਿੱਚ, ਜਨੌਰ ਹੁੰਦੇ, ਬਾਹਲਾ ਹੀ ਸੋਹਣਾ ਹੁੰਦਾ।
ਫੁਲਕਾਰੀ ਵਾਂਗੂ।
ਫੇਰ ਹੀ ਪਤਾ ਲੱਗਦਾ ਨਾ, ਚੰਦੋਆ।
ਉਹਨੂੰ ਚੰਦੋਆ ਕਹਿੰਦੇ ਹੁੰਦੇ।
ਹਾਂ, ਠੇਕਿਆ ਠਕਾਇਆ ਲਿਆਉਂਦੇ ਨਾਨਕੇ।
ਅੱਛਾ।
ਉੱਤੋਂ ਦੀ ਸਹੁਰੇ ਚਾਦਰਾ ਲੈ ਕੇ ਜਾਂਦੇ, ਉਹ ਚਾਦਰਾ ਲੈਂਦੀਆਂ ਨੰਦਾਂ ਤੇ।
ਅੱਛਾ।
ਨੰਦਾਂ ਤੇ ਲੈਂਦੀਆਂ ਇਹ ਜਿਹਾ। ਤੇ ਹੇਠ ਦੀ ਦੁਪੱਟਾ ਹੁੰਦਾ, ਤਿੰਨ ਕੁ ਹੁੰਦੇ। ਜਦੋਂ ਨੰਦਾਂ ਤੇ ਬਹਿੰਦੀਆਂ, ਸਾਰਾ ਲੇਟ ਕੇ ਮੂੰਹ ਹੱਥ। ਜਮਾਂ ਅੱਖਾਂ ਕੱਲੀਆਂ, ਅੱਖਾਂ ਮਾੜੀਆਂ ਐ ਨੰਗੀਆਂ ਹੁੰਦੀਆਂ। ਬਸ ਦੋ ਜਣੀਆਂ ਲੈ ਕੇ ਜਾਂਦੀਆਂ, ਕੋਲੇ ਬਹਿੰਦੀਆਂ।